ਲਓ ਜੀ, ਆਪਣੀ ਮੇਹਰ ਜਿਹੜੀ ਬੜੇ ਜ਼ੋਰ ਨਾਲ ਨਿੱਪਲ ਤੇ ਲੱਗੀ। ਪਹਿਲੋਂ ਬੋਤਲ ਨਾਲ ਦੁੱਧ ਪਿਆਉਂਦੇ ਰਹੇ ਆਂ ਤੇ ਇਹ ਲੱਗੀ ਪਤਾ ਕਿਵੇਂ ਆ? ਆਹ ਆਪਣੀ ਹੈਗੀ ਏ ਬੇਬੀ। ਇਹ ਕਰਮਾਂ ਵਾਲੀ ਕਿਸੇ ਦੇ ਬੱਚਿਆਂ ਨੂੰ ਕੁਛ ਨਹੀਂ ਕਹਿੰਦੀ। ਸਵੇਰੇ ਅਸੀਂ ਇਹਦੇ ਥੱਲੇ ਛੱਡਤੀ ਸੀ, ਮਤਲਬ ਥਣਾਂ ਵਾਲੇ ਬੰਨੇ ਨਹੀਂ ਛੱਡੀ ਸੀ, ਮੱਝ ਸੂਣ ਵਾਲੀ ਏ, ਅਗਲੇ ਧੁੰਨ ਤੇ ਛੱਡ ਦਿੰਦੇ ਹੁੰਦੇ ਆਂ। ਬੱਚਾ ਅਗਲੇ ਧੁੰਨ ਨੂੰ ਮਤਲਬ ਮੂੰਹ ਮਾਰਦਾ ਏ, ਬਹੁਤ ਪਿਆਰ ਕਰਦੀ। ਕੋਈ ਮਰਜ਼ੀ, ਜਿੰਦਾ ਮਰਜ਼ੀ ਬੱਚਾ ਹੋਵੇ, ਭਲਾ ਗਾਂ ਦਾ, ਭਲਾ ਮੱਝ ਦਾ, ਕਿਸੇ ਦਾ ਵੀ ਹੋਵੇ। ਤੇ ਇਹ ਆਪਦਾ ਕਦੇ ਆਪਦੀ ਜਿੱਭ ਪਾ ਦਿੰਦੀ ਮੂੰਹ 'ਚ, ਕਦੇ ਮਤਲਬ ਆਪਦਾ ਕੰਨ ਅੱਗੇ ਕਰ ਦਿੰਦੀ, ਕਦੇ ਧੁੰਨ ਉਹਦਾ ਚੁੰਘਦੀ ਰਹੀ ਆ। ਤੇ ਅੱਜ ਫਿਰ ਇਹ ਨਿੱਪਲ ਤੇ ਲੱਗ ਗਈ ਆ। ਪਹਿਲੋਂ ਇਹ ਨਾ ਬੋਤਲ ਨਾਲ ਹੀ ਇਹਨੂੰ ਪਿਆਉਂਦੇ ਰਹੇ ਦੁੱਧ। ਤੇ ਆਹ ਹੁਣ ਲੱਗੀ ਏ ਨਿੱਪਲ ਤੇ ਜੀ। ਵਾਹਵਾ 4-5 ਦਿਨ ਹੀ ਮਤਲਬ ਇਹਨੂੰ ਬੋਤਲ ਨਾਲ ਪਿਆਉਂਦੇ ਰਹੇ। ਤੇ ਇੱਧਰ ਨੂੰ ਕਰ ਮੂੰਹ ਓਏ। ਕਿਵੇਂ ਆ? ਲੱਗ ਗਈ ਏ?
ਲੱਗ ਗਈ ਦੁੱਧ।
ਬਣ ਗਈ ਗੱਲ?
ਉਹ ਨਹੀਂ ਯਾਰ, ਹੈਂ? ਵਧੀਆ ਪੀਂਦੀ ਆ।
ਪੂਰਾ ਜ਼ੋਰ ਲੱਗਾ ਇਹਨੂੰ ਲਾਉਣ ਤੇ, ਹਨਾ?
ਹੁਣ ਖਰਾਬ।
ਬੋਤਲ ਨਾਲ ਧੱਕ ਧੱਕ ਕੇ ਖਿੱਚ ਖੁੱਚ ਕੇ ਪਿਆਈ ਦਾ ਹੈ, ਹੁਣ ਤਾਂ ਪੁਚਕ ਪੁਚਕ ਕਰਦੀ।
ਸਹੀ ਗੱਲ।
ਇਹ ਵਧੀਆ ਕੰਮ
ਸਭ ਤੋਂ
ਸੌਖਾ ਹੋ ਗਿਆ ਕੰਮ।
ਬਹੁਤ ਵਧੀਆ।
ਬੜੇ ਸੌਖੇ ਲੱਗੇ ਬੱਚੇ, ਇਹਨੇ ਥੋੜ੍ਹਾ ਜਿਹਾ ਕੀਤਾ, ਹਨਾ?
ਇਹਨੇ ਥੋੜ੍ਹਾ ਕੀਤਾ, ਨਹੀਂ, ਇਹਨੇ ਕੀਤਾ ਨਹੀਂ, ਇਹ ਚੱਕਰ ਕੀ ਸੀ?
ਉਹ ਵੈਸੇ ਮਤਲਬ ਕਈ ਕਰ ਜਾਂਦੇ ਫਲ।
ਠੰਡ ਠੁੰਡ ਦਾ ਵੀ ਹੋ ਜਾਂਦਾ ਕੋਈ।
ਹਾਂ।
ਤੇ ਠੰਡ ਠੁੰਡ ਦਾ ਚੱਕਰ ਹੋਇਆ, ਬੱਚਾ ਛੋਟਾ ਜ਼ਿਆਦਾ ਨਿੱਕਾ।
ਠੰਡ ਜ਼ਿਆਦਾ ਆ ਗਈ।
ਹਵਾ ਬੜੀ ਚੱਲਦੀ ਸੀ ਠੰਡੀ।
ਉਹਦੇ ਨਾਲ ਹਵਾ ਚੱਲਦੀ ਜਿੱਦਣ ਜੰਮੀ। ਲੱਗ ਪਈ ਹੁਣ ਤਾਂ ਬਸ, ਹੁਣ ਕੋਈ ਚੱਕਰ ਨਹੀਂ। ਬਾਕੀ ਇਹਨੇ ਮਿਹਨਤ ਬੜੀ ਕੀਤੀ ਨਾ, ਕਦੇ ਗੁੜ ਦਾ ਲਾ ਕੇ ਉਂਗਲ ਨੂੰ ਤੇ, ਨਾ ਹੁਣ ਨਾ ਛੇੜ, ਪੀਣ ਦੇ। ਗੁੜ ਲਾ ਕੇ ਉਂਗਲ ਨੂੰ ਤੇ ਮੂੰਹ 'ਚ ਪਾ ਛੱਡਦਾ ਸੀ। ਰਾਤੀਂ ਘੰਟਾ ਡੇਢ ਇਹਨੇ ਲਾਇਆ, ਦਿਨੇ ਫਿਰ ਇਹਨੇ ਲਾਇਆ। ਐਨ ਘੁੰਮ ਮਾੜਾ ਜਿਹਾ, ਸਿੱਧਾ ਸਿੱਧਾ ਐਨ।
ਬੰਦਾ ਬੜਾ ਮਿਹਨਤੀ ਹੈ।
ਰਾਤੀਂ ਜਦੋਂ ਆਪਾਂ ਦੁੱਧ ਪਾਉਣ ਚਲੇ ਗਏ ਤੇ ਉਦੋਂ ਵੀ ਇਹਨੇ ਲਾਇਆ ਸੀ ਉਂਗਲ ਜੀ।
ਮੈਂ ਤਾਂ ਘੰਟਾ ਲੱਗ ਗਿਆ ਇਹਦੇ ਤੇ ਅੱਧਾ ਪੂਰਾ।
ਹਾਂ, ਸਵੇਰੇ ਫਿਰ ਵਾਹਵਾ।
ਅੱਧਾ ਘੰਟਾ ਲਾਇਆ ਤੇ ਮੈਂ ਚੁੰਘਾਈ ਗਿਆ ਨਿੱਪਲ।
ਇਹਨੇ ਪਤਾ ਕੀ ਕੀਤਾ ਸੀ? ਨਿੱਪਲ ਨੂੰ ਗੁੜ ਲਾ ਕੇ ਨਾ, ਖਾਲੀ ਨਿੱਪਲ, ਉਹ ਬੋਤਲ ਖਾਲੀ ਸੀ, ਡੂੜਨੀ ਨੂੰ ਗੁੜ ਲਾ ਕੇ ਮੂੰਹ 'ਚ ਪਾ ਦਿੰਦਾ ਸੀ।
ਇਹਨੂੰ ਡੂੜਨੀ ਜੀ।
ਉਹ ਸਵਾਦ ਨਾਲ ਹੌਲੀ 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 ਕਰਦੀ ਕਰਦੀ ਮੁੜ ਕੇ ਅੱਜ ਸਵੇਰੇ ਅਸੀਂ ਮੱਝ ਕੋਲੇ ਛੱਡ ਲਈ। ਫਿਰ ਚੱਲ ਗਿਆ ਕੰਮ ਵਧੀਆ।
ਯਕੀਨੀ ਬੜਾ ਯਾਰ ਬੰਦਾ ਨਾ।
ਨਹੀਂ, ਮਿਹਨਤ ਇਹਦੀ, ਮਿਹਨਤ ਨੇ ਲਾਈ ਕੱਟੀ। ਬਸ ਇੱਕ ਦੋ ਦਿਨ ਬਾਹਰ ਲਿਆਉਣੀ ਪਿਆ ਕਰੇਗੀ ਮੱਝ ਕੋਲੇ, ਮੁੜ ਕੇ ਜਦੋਂ ਲੱਗ ਪਈ
ਮੁੜ ਕੇ ਬਸ, ਮੁੜ ਕੇ ਇਹਨੇ ਉੱਥੇ ਕਰਨਾ।
ਹੋਰ ਬਣ ਗਈ ਗੱਲ।
ਇਹਨੇ ਮੇਹਰ ਉਹਨਾਂ ਨੂੰ ਬਹਾਨੋ ਹੋਣਾ ਨੂੰ ਇਹ ਲਾਗੇ ਲੱਗਣ ਦੇਣਾ।
ਹਾਂ, ਪੀ ਲਾ ਹੋਰ, ਉਹ ਵੇ ਉਧਰ ਹੀ ਦੁੱਧ ਤੇਰਾ। ਥੱਲੇ ਪੁੱਤ, ਥਣ ਨੂੰ ਮੂੰਹ ਨਹੀਂ ਲਾਉਣਾ, ਮਾਰੂਗੀ ਉਹ ਮੁੜ ਕੇ।
ਇਹ ਇੱਥੇ।
ਚੱਲ।
ਮਾੜੀ ਖਿੱਚ ਲੈ, ਮਾੜੀ ਖਿੱਚ ਕੇ ਲਾ ਦੇ।
ਹਾਂ, ਬਸ ਕਰ ਦੇ ਅੱਗੇ ਬੋਤਲ ਕਰ ਦੇ, ਫਿਰ ਕਰ ਦੇ ਬੋਤਲ ਅੱਗੇ। ਹਾਂ, ਥੋੜ੍ਹੀ ਜਿਹੀ ਐਨ ਕਰ ਲੈ। ਐ ਜਦੋਂ ਬੋਤਲ ਮੂੰਹ 'ਚ ਪਾਏਗਾ ਉਹਨੂੰ, ਦੁੱਧ ਹੀ ਲੱਭਦੀ ਪਈ, ਚੁੱਕ ਦੇ। ਹੋਰ ਇਹ ਹੋਵੇ ਚੱਟਣ ਲੱਗ ਪਈ ਨਾ, ਉਹਦਾ ਆਂਦਾ ਸੋਖੀ। ਜਿਹੜਾ ਮਰਜ਼ੀ ਬੱਚਾ ਹੋਵੇ ਇਹਨੂੰ,
ਕੁਛ ਨਹੀਂ ਹੁੰਦਾ।
ਜਿਹੜਾ ਮਰਜ਼ੀ ਬੱਚਾ ਹੋਵੇ, ਇਹਨੂੰ ਕੋਈ ਚੱਕਰ ਨਹੀਂ। ਉਹ ਜੋਧਾ ਅੱਗੇ ਬਹਿ ਜਾਂਦੇ, ਇਹਨੂੰ ਚੱਟਣ ਲੱਗ ਪੈਣਾ।
ਇਹ ਚੱਟ ਚੱਟ ਕੇ ਤੇ ਵਾਲ ਹੀ ਪਤਾ ਨੀ ਕਿੱਧਰ ਘੱਲਤੇ ਨੇ।
ਤੇ ਹੋਰ, ਆਹ ਵੇਖ ਲਾ।
ਗੰਜੂ ਰਾਮ ਦੇ।
ਧੰਨਵਾਦ ਪੁੱਤ ਤੇਰਾ, ਤੇਰਾ ਬਹੁਤ ਧੰਨਵਾਦ ਤੇਰਾ।
ਭਰਾਵਾ, ਇਹਨੇ ਸਾਰੇ ਹੀ ਲਾਏ ਆ, ਉਹ ਬੁੱਗੇ ਦੇ, ਬੁੱਗੇ ਦੇ ਤੇ ਉਹ ਭੈਣ ਚੋ।
ਬਾਕੀ ਦੂਜਾ ਧੰਨਵਾਦ ਇਹਦਾ।
ਉਹ।